ਤੇ ਇਹ ਮੇਰਾ ਬੱਚਾ ਗਲੀ ਚ ਖੇਡਦਾ ਪਿਆ ਸੀ ਇਹ ਲੇਡੀ ਨੇ ਹਰ ਵਾਰੀ ਤਿੰਨ ਚਾਰ ਵਾਰੀ ਹੋ ਗਈ ਆ ਮੇਰੇ ਬੱਚੇ ਦੇ ਕਰਕੇ ਸਾਡੇ ਨਾਲ ਲੜਨ ਆਂਦੀ ਆ ਤੇ ਇਹਦੇ ਇਹਦੇ ਹਸਬੰਦ ਨੇ ਪੀਤੀ ਸੀ ਡਰਿੰਕ ਕੀਤੀ ਹੋਈ ਸੀ ਤੇ ਨਾਲ ਹੀ ਇਹਦੇ ਜੇਠ ਨੇ ਵੀ ਕੀਤੀ ਹੋਈ ਸੀ ਤੇ ਐਨੇ ਦੋਨੋਂ ਲੜਨ ਵਾਸਤੇ ਸਾਡੇ ਘਰ ਭੇਜਦੇ ਤੇ ਮੈਨੂੰ ਫੋਨ ਕਰਕੇ ਕਹਿੰਦੀ ਆ ਮੈਂ ਤੇ ਤੈਨੂੰ ਅੱਗੇ ਵੀ ਘੇਰ ਲੈਣਾ ਸੀ ਉਦੋਂ ਮੌਕਾ ਨਹੀਂ ਮਿਲਿਆ ਹੁਣ ਮੈਂ ਤੈਨੂੰ ਘੇਰਣ ਲੱਗੀ ਆ ਹੁਣ ਮੈਂ ਆਪਣੇ ਬੰਦੇ ਨੂੰ ਲੈ ਕੇ ਆਣ ਲੱਗੀ ਆ ਤੇ ਤੂੰ ਵੀ ਕੱਢ ਆਪਣਾ ਬੰਦਾ ਬਾਹਰ ਕੋ ਮੇਰੇ ਕੰਨ ਤੇ ਇੱਟਾਂ ਮੈਂ ਆਪਣੇ ਬੱਚੇ ਨੂੰ ਬਚਾ ਰਿਓ ਆਪਣੇ ਪਾਪਾ ਨੂੰ ਬੁਜਾ ਰਿਆ ਸੀਗਾ ਕਿ ਪਾਪਾ ਤੁਸੀਂ ਅੰਦਰ ਆਓ ਦਾਦੂ ਪਾਪਾ ਅੰਦਰ ਆਓ ਤੇ ਮੈਂ ਇਹਨੂੰ ਫੜਦੀ ਪੀ ਆ ਵੇਖੋ ਮੇਰੇ ਇੱਟਾਂ ਵੀ ਮਾਰਿਆ ਨਾਲ ਹੀ ਮੇਰੇ ਆ ਵੇਖੋ ਮੈਂ ਪ੍ਰੈਗਨੈਂਟ ਵੀ ਗਈ ਆ ਤੇ ਨਾਲ ਸ਼ੀਸ਼ੇ ਵੀ ਤੋੜੇ ਉਹਨਾਂ ਨੇ ਤੇ ਨਾਲ ਆ ਵੇਖੋ ਮੇਰੇ ਮੂੰਹ ਚੋਂ ਸਾਰਾ ਲਹੂ ਅਗਿ ਨਿਕਲਦਾ ਪਿਆ ਆ ਵੇਖੋ ਮੂੰਹ ਚੋਂ ਸਾਰਾ ਲਹੂ ਨਿਕਲਦਾ ਪਿਆ ਇੰਨੀ ਇਹਨਾਂ ਨੇ ਹੱਦ ਕੀਤੀ ਨਾਲ ਸਾਰੇ ਜਿੰਨੇ ਵੀ ਮੁੰਡੇ ਆਏ ਸੀ ਸਾਰਿਆਂ ਨੇ ਡ੍ਰਿੰਕ ਕੀਤੀ ਹੋਈ ਸੀ ਤੇ ਅੱਗੋਂ ਗੰਦੀ ਤੋਂ ਗੰਦੀ ਗਾਲ ਇੰਨੀ ਇਹਨਾਂ ਨੇ ਕੱਟੀ ਨਾ ਕਿ ਜਿਹੜੀ ਅਸੀਂ ਸੁਣ ਨਹੀਂ ਸਕਦੇ ਸੀ ਨਾ ਮੇਰਾ ਮੋਹਿਰ ਬਿੱਦੂ ਮੈਂ ਬਣਾਉਣੇ ਗੱਲ ਕੁਛ ਨਹੀਂ ਮੈਂ ਜੀ ਬਾਹਰ ਚ ਆਮ ਸਰ ਠੀਕ ਹੈ ਜੀ ਮੇਰੀ ਵਾਈਫ ਸੀ ਘਰੇ ਬੱਚੇ ਸੀ ਘਰੇ ਜੀ ਬੱਚੇ ਆਪਾਂ ਚ ਗਲੀ ਚ ਖੇਡਦੇ ਹੁੰਦੇ ਆ ਠੀਕ ਹੈ ਜੀ ਕੋਈ ਬੱਚਿਆਂ ਦੀ ਆਪਾਂ ਚ ਗੱਲ ਬੇ ਬੇਟਾ ਮੇਰਾ 6 ਸਾਲ ਦਾ ਤੇ ਇਹਨਾਂ ਦੀ ਆਪਾਂ ਚ ਗੱਲ ਹੋਈ ਆ ਤੇ ਉਹ ਕਹਿੰਦਾ ਕਿ ਘਰ ਆ ਗਿਆ ਹਨਾ ਬੇਟਾ ਮੇਰਾ ਮੰਮਾ ਨੂੰ ਕਹਿੰਦਾ ਕਿ ਮੰਮਾ ਗੱਲ ਹੋ ਗਈ ਆ ਜੋ ਕਹਿੰਦੇ ਕੋਈ ਗੱਲ ਨਹੀਂ ਇਹਦੀ ਮੰਮਾ ਦਾ ਫੋਨ ਆਇਆ ਹਨਾ ਭਾਬੀ ਨੂੰ ਤੇ ਉਹ ਕਹਿੰਦੀ ਕਿ ਆਪਣੇ ਬੱਚੇ ਨੂੰ ਸੰਭਾਗ ਕੇ ਰੱਖੋ ਤੇ ਫਿਰ ਤੁਸੀਂ ਨਾ ਕਿਉਂਕਿ ਜਦੋਂ ਇਹੀ ਵੇਖਿਆ ਨੂੰ ਕੁਛ ਇਹ ਦੀ ਰਾਜੇ ਦੀ ਘਰ ਦੀ ਜਿਹੜਾ ਇਹਦਾ ਮੁੰਡਾ ਆ ਠੀਕ ਹੈ ਜੀ ਚਲੋ ਉਹਨੇ ਇੰਨੀ ਗੱਲ ਕੀਤੀ ਉਹ ਕਹਿੰਦੀ ਕਿ ਤੁਸੀਂ ਪਹਿਲਾਂ ਘਰ ਆ ਕੇ ਗੱਲ ਕਰ ਲਓ ਹਨਾ ਤੁਸੀਂ ਫੋਨ ਤੇ ਵਾਦ ਘਟ ਬੁਲੰਦੇ ਹੋ ਤੇ ਉਹ ਘਰ ਆ ਗਿਆ ਦਾਦਾ ਆ ਗਿਆ ਘਰ ਸੁਰਿੰਦਰ ਸਿੰਘ ਉਹ ਘਰ ਆਇਆ ਉਹ ਆ ਕੇ ਕਹਿੰਦਾ ਕਿ ਇਹ ਹਾਂ ਬੀਬਾ ਕੀ ਗੱਲ ਹੋਈ ਆ ਉਹ ਕਹਿੰਦੀ ਅੰਕਲ ਤੁਸੀਂ ਅੰਦਰ ਆ ਜਾਓ ਅੰਦਰ ਬੈਠ ਕੇ ਗੱਲ ਕਰ ਲਓ ਨਹੀਂ ਤੁਹਾਨੂੰ ਮੇਰਾ ਪਤਾ ਨਹੀਂ ਆ ਅੱਗੇ ਮੈਂ ਗਲੀ 'ਚ ਗੋਲੀਆਂ ਚਲਾਈਆਂ ਕਿੰਨੀਆਂ ਠੀਕ ਹੈ ਜੀ ਇੱਥੇ ਪਹਿਲਾਂ ਪਰਚੇ ਢਾ ਕੇ ਵੇਖੋ ਇਹਨੇ ਪਹਿਲਾਂ ਵੀ ਗਲੀ 'ਚ ਫੈਰ ਮਾਰੇ ਹੋਇਆ ਚਲੋ ਇੰਨੀ ਗੱਲ ਹੋਈ ਆ ਫਿਰ ਕਹਿੰਦਾ ਇਹ ਮੋਹਿਤ ਨੂੰ ਪੁੱਛੋ ਮੈਂ ਕਿੱਡਾ ਤਕੜਾ ਬਦਮਾਸ਼ ਆ ਮੋਹਿ ਨੂੰ ਪਤਾ ਮ ਕੰਦਾ ਹਾਂ ਵੀ ਕੀ ਗੱਲ ਆ ਮੈਨੂੰ ਫੋਨ ਤੇ ਬੋਲੇ ਮੈਂ ਕਿਹਾ ਅੰਕਲ ਮੈਂ ਆਨਿਆ ਘਰ ਠੀਕ ਆ ਮੈਂ ਆ ਗਿਆ ਜੀ ਘਰ ਆ ਕੇ ਵੇਖਿਆ ਇਹ ਉੱਤੇ ਚੜੇ ਦੇ ਹੀ ਤ ਨਹੀਂ ਪਿਓ ਪੁੱਤ ਨੂੰ ਸਾਰੇ ਉੱਤੇ ਹੀ ਮੇਰੇ ਕੋਲ ਵਗੈਰਾ ਵੀਡੀਓ ਪਈ ਆ ਠੀਕ ਆ ਮੈਂ ਇੱਥੋਂ ਤੁਰ ਕੇ ਗਿਆ ਮੈਂ ਕਿਹਾ ਹਾਂ ਦੱਸ ਕੀ ਗੱਲ ਆ ਠੀਕ ਆ ਮੇਰੇ ਕੋਲ ਦੱਤਾ ਠੀਕ ਆ ਮੈਂ ਆਪਣੀ ਸੇਫਟੀ ਲਈ ਲੈ ਗਿਆ ਮੇਰੇ ਕੋਈ ਵੈਪਨ ਕੁਝ ਨਹੀਂ ਹੈਗਾ ਉੱਥੇ ਤੱਕ ਮੈਂ ਕੱਲਾ ਗਿਆ ਮੇਰੇ ਨਾਲ ਸੱਜਣ ਸੀਗੇ ਮੇਰੇ ਉਹ ਨਾਲ ਆਏ ਸੀਗੇ ਠੀਕ ਆ ਇਹ ਮੇਰੇ ਭਰਾ ਦੇ ਹੱਥੀ ਵੀ ਪਿਆ ਇੰਨੇ ਮੇਰੇ ਮੁੜ ਕੇ ਇੱਟ ਮਾਰੀ ਆ ਕੋਠੇ ਹੀ ਇੰਨੇ ਮੁੜ ਕੇ ਫਾਇਰ ਮਾਰੇ ਇਹਦੇ ਸੁਰਿੰਦਰ ਪਿਓ ਠੀਕ ਹੈ ਥੱਲੇ ਉਤ ਤੱਕ ਮੁੜ ਕੇ ਫੇਰ ਫੇਰ ਮਾਰਨਾ ਪਿਆ ਇੰਨੇ ਘੱਟੋ ਘੱਟ ਵੀ 10 ਤੋਂ 15 ਫੇਰ ਮਾਰੀ ਸ਼ੇਰੋਂ ਖੋਲ ਮੇਰੇ ਕੋਲ ਇੱਕ ਡਿਪਟੀ ਸਾਹਿਬ ਕੋਲ ਹਲਤ ਮਾਰ ਜੀ ਕੋ ਠੀਕ ਹੈ ਜੀ ਤੇ ਕੰਮ ਵੀ ਕਰ ਦਿੰਦਾ ਕੰਮ ਇਸ ਨਿਆਰੇ ਦਾ ਇਹਦੀ ਫਾਈਨਾਂਸ ਵੀ ਨਾਲ ਹੀ ਠੀਕ ਹੈ ਰੋਜ਼ ਸ਼ਾਮੀ ਡਰਿੰਕ ਕਰਕੇ ਵੱਧ ਘੱਟ ਬੋਲਦਾ ਆ ਆਪਣਾ ਕੋਈ ਇਨਾਂ ਦਾ ਮਤਲਬ ਹੀ ਹੈ ਨਹੀਂ ਇਨਾਂ ਠੀਕ ਹੈ ਜੇ ਬੱਚਿਆਂ ਦੀ ਗੱਲ ਤੂੰ ਬੱਚਿਆਂ ਦੀ ਗੱਲ ਮਕਾਲਾ ਯਾਰ ਤੂੰ ਸਿਆਣਾ ਵਾ ਦਾੜੀ ਤੇਰੇ ਚਿੱਟੀ ਹੈ ਤੂੰ ਕੀ ਕਰਨਿਆ ਤੂੰ ਜਨਾਨੀ ਨੂੰ ਘਰ ਹਤੀ ਪੈਣਾ ਬੰਦੇ ਘਰ ਨਹੀਂ ਦਾ ਮਤਲਬ ਹੀ ਨਹੀਂ ਬੰਦਾ ਜਨਾਨੀ ਨੂੰ ਹਤੀ ਬੈਣਾ ਜਦੋਂ ਮੈਂ ਆਇ ਫਿਰ ਇਹਨੇ ਫੈਰ ਮਾਰਨੀ ਸ਼ੁਰੂ ਕਰ ਦਿੱਤੇ ਮੁੜਕੇ ਇਹਨੇ ਕੋਠੇ ਉਨੇ ਇੱਟਾਂ ਮਾਰਨੀ ਸ਼ੁਰੂ ਕਰਤੀਆਂ ਠੀਕ ਹੈ ਜੀ ਇੱਟ ਮਾਰੀਆ ਲੱਤ ਦੇ ਵਜੀ ਖਬੀ ਲੱਤ ਦੇ ਮੇਰੇ ਆ ਪਿੱਠ ਦੇ ਵੇਖ ਲੋ ਠੀਕ ਹੈ ਜੀ ਉੱਤੋਂ ਇੱਟਾਂ ਮਾਰੀਆਂ ਫੈਰ ਮਾਰੇ ਆ ਬੰਦੇ ਨੇ ਮੇਰੇ ਸੱਜਣਿਆਂ ਉਹਨਾਂ ਦੇ ਖੋਲ ਲੱਗੇ ਜੀ ਨਾਲ ਠੀਕ ਹੈ ਛਰਲੇ ਲੱਗੇ ਨਾਲ ਉਹਨਾਂ ਦੇ ਇੱਕ ਖੱਬੇ ਮੋਢੇ ਤੇ ਆ ਇੱਕ ਆਜ ਇੰਨਾ ਹੀ ਲੱਗਾ ਜੀ ਕਿੰਨੇ ਜਿਹੜੇ ਹੋਏ ਤੁਹਾਡੇ ਦੋ ਬੰਦੇ ਹੋਏ ਆ ਜੀ ਠੀਕ ਹੈ ਜੀ ਤੀਜਾ ਮੈਂ ਮੇਰੇ ਮੇਰੇ ਵਜ੍ਹਾ ਤੇ ਮਾਸ ਮੁਖਰਾ ਪਾੜ ਤਾ ਹੁੰਦੀ ਤੀਜਾ ਮੈਂ ਆ ਜੀ ਠੀਕ ਹੈ ਜੀ ਦੂਜੀ ਪਾਰਟੀ ਉਹ ਮੋਕੇ ਤੇ ਪਾਜੀ ਹ ਦੀਪਤੀ ਸਾਨੂੰ ਮਿਲੇ ਨੇ ਉਸੇ ਵੀ ਅੰਦਰ ਬੈਠੇ ਮੁੜ ਕੇ ਪਤਾ ਨਹੀਂ ਕਿੱਥੇ ਚਲ ਗਏ ਆ ਜੀ ਕੀ ਚੱਲ ਰਿਹਾ ਮੈਂ ਤਾਂ ਇਨਸਾਫ ਚਾਹੁੰਦਾ ਜੀ ਇਹਨਾਂ ਦੇ ਮੁਕਦਮਾ ਦਰਜ ਹੋਣਾ ਚਾਹੀਦਾ 307 ਦਾ ਜੀ ਠੀਕ ਹੈ ਜੀ ਇਹਨਾਂ ਨੇ ਇੱਟਾਂ ਮਾਰੀਆਂ ਮੈਂ ਮਲਾਜਮ ਮੇਰਾ ਛੋਟਾ ਕੀ ਮੇਰੀ ਸੁਣਵਾਈ ਨਹੀਂ ਹੋਏਗੀ ਅਫਸਰ ਨੇ ਮੇਰੇ ਤੇ ਅਫਸਰ ਇਹ ਇਦਾਂ ਕਰਨਗੇ ਮੇਰੇ ਨਾਲ ਤੇ ਕੀ ਗੱਲ ਛੋਟੇ ਮਲਾਜਮ ਨੂੰ ਕੋਈ ਸੁਣਵਾਈ ਨਹੀਂ ਇਹ ਜਨਾਨੀ ਨੂੰ ਹੱਥੀ ਪੈਣਗੇ ਆਣਗੇ ਤੇ ਮੈਨੂੰ ਅੱਗੇ ਕਹਿ ਰਹੇ ਆ ਤੂੰ ਮਲਾਜਮ ਹੈ ਤੈਨੂੰ ਕੀ ਲੋਡਸ਼ੀ ਉੱਥੇ ਜਾਣ ਦੀ ਕਿਉਂ ਮੈਂ ਗੋਲੀਆਂ ਖਾਈ ਜਾਵਾਂ ਉਹਨਾਂ ਕੋਲ ਇੱਟਾਂ ਖਾਈ ਜਾਵਾਂ ਮੈਂ ਮੈਂ ਪੰਜਾਬ ਇਨਾ ਨਸ਼ਾ ਫੜ ਕੇ ਦਿੱਤਾ ਘਟੋ ਘਟ ਹੋਂ ਤੱਕ ਮੈਂ 10 ਕਿਲੋ ਹਿਰੋਇਨ ਫੜਾ ਛੱਡੀ ਬਟਾਲੀ ਚੋਂ ਇਹਨਾਂ ਨੂੰ ਠੀਕ ਹੈ ਜੀ ਤੇ ਫੇਰ ਇਹਨਾਂ ਨੇ ਮੇਰੇ ਤੇ ਆ ਕੀ ਕੀਤਾ ਉਤੋਂ ਮੈਨੂੰ ਕਹਿੰਦੇ ਤੂੰ ਮੁਲਾਜ਼ਮ ਆ ਤੈਨੂੰ ਕੀ ਲੋੜ ਈ ਉਹਦੇ ਘਰ ਲਾ ਕੇ ਜਾਣ ਦੀ ਕਿਉਂ ਮੈਂ ਇਥੋਂ ਕਰਕੇ ਗੋਲੀਆਂ ਖਾ ਲੈ ਮੇਰੀ ਜਨਾਨੀ ਛੱਤਰ ਖਾ ਲੈ ਡਿਪਟੀ ਸਾਹਿਬ ਨੇ ਠੀਕ ਹੈ ਜੀ ਐ ਸੱਚੂ ਵੀ ਮੈਨੂੰ ਕਹਿ ਰਿਹਾ ਸਿਵਲ ਲੈਣ ਵਾਲਾ ਕਿਉਂ ਛੋਟੇ ਮਲਾਜਾ ਕੋਈ ਸੁਣਾਈ ਸੁਣਾਈ ਨਹੀਂ ਹੈਗੀ ਠੀਕ ਹੈ ਜੀ ਮੈਂ ਚੰਡੀਗੜ੍ਹ ਫੋਨ ਲਵਾਇਆ ਆਇਆ ਕਰੋ ਠੀਕ ਹੈ ਨਹੀਂ ਸੁਣਾਈ ਹੋਈਗੀ ਮੈਂ ਉੱਥੇ ਤੱਕ ਜਾਵਾਂਗਾ ਜੀ 307 ਦਾ ਫੀਲ ਬਤਨੀ ਤੁਹਾਨੂੰ ਬਗੈਰ ਮੈਂ ਵੀਡੀਓ ਦੇ ਦਾਂਗਾ ਆ ਵੇਖ ਲਓ ਗੋਲੀਆਂ ਚਲਾਉਂਦੇ ਨੇ ਮੇਰਾ ਨਾਮ ਸੁਖਦੀਪ ਕੌਰ ਹੈ ਤੇ ਇਹ ਮੇਰਾ ਬੱਚਾ ਗਲੀ ਚ ਖੇਡਦਾ ਪਿਆ ਸੀ ਇਹ ਲੇਡੀ ਨੇ ਹਰ ਵਾਰੀ ਤਿੰਨ ਚਾਰ ਵਾਰੀ ਹੋ ਗਈ ਆ ਮੇਰੇ ਬੱਚੇ ਦੇ ਘਰ ਕੇ ਸਾਡੇ ਨਾਲ ਲੜਨ ਆਦੀ ਆ ਤੇ ਇਹਦੇ ਉਹਦੇ ਹਸਬੰਦ ਨੇ ਪੀਤੀ ਸੀ ਡਰਿੰਕ ਕੀਤੀ ਹੋਈ ਸੀ ਤੇ ਨਾਲ ਹੀ ਇਹਦੇ ਜੇਠ ਨੇ ਵੀ ਕੀਤੀ ਹੋਈ ਸੀ ਤੇ ਇਹਨੇ ਦੋਨੋਂ ਲੜਨ ਵਾਸਤੇ ਸਾਡੇ ਘਰ ਭੇਜਦੇ ਤੇ ਮੈਨੂੰ ਫੋਨ ਕਰਕੇ ਕਹਿੰਦੀ ਆ ਮੈਂ ਤੇ ਤੈਨੂੰ ਅੱਗੇ ਵੀ ਘੇਰ ਲੈਣਾ ਸੀ ਉਦੋਂ ਮੌਕਾ ਨਹੀਂ ਮਿਲਿਆ ਹੁਣ ਮੈਂ ਤੈਨੂੰ ਘੇਰਨ ਲੱਗੀਆਂ ਹੁਣ ਮੈਂ ਆਪਣੇ ਬੰਦੇ ਨੂੰ ਲੈ ਕੇ ਆਣ ਲੱਗੀਆਂ ਤੇ ਤੂੰ ਵੀ ਕੱਢ ਆਪਣਾ ਬੰਦਾ ਬਾਹਰ ਕਿੰਨੀ ਕਰ ਕਿਨੇ ਉਹ ਉਹਨਾਂ ਦੀ ਲੇਡੀ ਨੇ ਜਿਨ੍ਹਾਂ ਨੇ ਸਾਡੇ ਤੇ ਫਾਇਰ ਕੀਤੇ ਉਹਨਾਂ ਨੇ ਆ ਕੇ ਇੱਥੇ ਸਾਡੇ ਫਾਇਰ ਕੀਤੇ ਸੀ ਸਾਡੇ ਘਰ ਆ ਵੇਖੋ ਮੇਰੇ ਕੰਨ ਇੱਥੇ ਇੱਟ ਮਾਰੀ ਇਹਨਾਂ ਨੇ ਅਸੀਂ ਆਪਣਾ ਬਚਾ ਕਰਨ ਲਈ ਸਿਰਫ ਮੇਰੇ ਪਾਪਾ ਸੀਗੇ ਤੇ ਮੇਰੇ ਹਸਬੰਡ ਸੀਗੇ ਇਹਨਾਂ ਦੇ ਘਰੋਂ 30 40 ਬੰਦੇ ਆਏ ਸੀਗੇ ਉਹਨਾਂ ਨੇ ਕਾਫੀ ਮੁੰਡੇ ਲੈ ਕੇ ਆਏ ਸੀਗੇ 30 40 ਲੈ ਕੇ ਆਏ ਸੀਗੇ ਤੇ ਆਹ ਵੇਖੋ ਮੇਰੇ ਕੰਨ ਤੇ ਇੱਟਾਂ ਮੈਂ ਆਪਣੇ ਬੱਚੇ ਨੂੰ ਬਚਾ ਰਿਹਾ ਆਪਣੇ ਪਾਪਾ ਨੂੰ ਬਚਾ ਰਿਆ ਸੀਗਾ ਕਿ ਪਾਪਾ ਤੁਸੀਂ ਅੰਦਰ ਆਓ ਦਾਦੂ ਪਾਪਾ ਅੰਦਰ ਆਓ ਤੇ ਮੈਂ ਇਹਨੂੰ ਫੜਦੀ ਵੀ ਆ ਵੇਖੋ ਮੇਰੇ ਇੱਟਾਂ ਵੀ ਮਾਰਿਆ ਨਾਲ ਹੀ ਮੇਰੇ ਆ ਵੇਖੋ ਮੈਂ ਪ੍ਰੈਗਨੈਂਟ ਵੀ ਗਈਆਂ ਤੇ ਨਾਲ ਸ਼ੀਸ਼ੇ ਵੀ ਤੋੜੇ ਉਹਨ ਆ ਵੇਖੋ ਮੂੰਹ ਚੋਂ ਸਾਰਾ ਲਉ ਨਿਕਲਦਾ ਪਿਆ ਇੰਨੀ ਇੰਨਾ ਨੇ ਹੱਦ ਕੀਤੀ ਨਾ ਸਾਰੇ ਜਿੰਨੇ ਵੀ ਮੁੰਡੇ ਆਏ ਸੀ ਸਾਰਿਆਂ ਨੇ ਡਰਿੰਕ ਕੀਤੀ ਹੋਈ ਸੀ ਤੇ ਅੱਗੋਂ ਗੰਦੀ ਤੋਂ ਗੰਦੀ ਗਾਲ ਇੰਨੀ ਇੰਨਾ ਨੇ ਕੱਢੀ ਨਾ ਕਿ ਜਿਹੜੀ ਅਸੀਂ ਸੁਣ ਨਹੀਂ ਸਕਦੇ ਸੀ ਹਥਿਆਰ ਸੀ ਉਹਨਾਂ ਨੇ ਐਡਾ ਵੱਡਾ ਮੁੰਡੇ ਨੇ ਸ਼ੇਮ ਸਾਡੇ ਕੈਮਰੇਜ ਵੀ ਆਇਆ ਵਾ ਐਡਾ ਵੱਡਾ ਉਹ ਵੀ ਫੜਿਆ ਸੀਗਾ ਦਾਤਰ ਵੀ ਫੜਿਆ ਸੀਗਾ ਤੇ ਉਹਨਾਂ ਨੇ ਪਿਸਟਲ ਵੀ ਫੜੇ ਸੀਗੇ ਮੁੰਡੇ ਜਿਹੜੇ ਬਗੈਤਾ ਬਾਹਰੋਂ ਲੈ ਕੇ ਆਏ ਸੀਗੇ ਆਊਟਸਾਈਡਰ ਉਹ ਲੈ ਕੇ ਆਏ ਸੀਗੇ ਉਹ ਵਾਲੇ ਮੁੰਡਿਆਂ ਨੇ ਦਾਤ ਉਹ ਵੀ ਪਿਸਤੋਲਾਂ ਵੀ ਫੜੀਆਂ ਸੀ ਉਹਨਾਂ ਕੋ ਕਿੱਡੇ ਵੱਡੇ ਪਿਸਟਲ ਸੀ ਉਹਨਾਂ ਨੇ ਚਲਾਏ ਸਾਡੇ ਵੱਲ ਸਾਡਾ ਦਰਵਾਜ਼ਾ ਵੀ ਭੰਨਿਆ ਉਹਨਾਂ ਨੇ ਜੋ ਜੋ ਦੀ ਬਾਅਦ ਕਹਿੰਦੇ ਸੀ ਕਿ ਤੁਹਾਡੇ ਜਿਹੜੇ ਬਜ਼ੁਰਗ ਸੀਗੇ ਸਾਡੇ ਘਰੇ ਆਏ ਸੀ ਕਿ ਤੇ ਕਾਰ ਵੀ ਕਾਲਾ ਬੋਲਾ ਕੱਡੇ ਸੀ ਗਿਆ ਬਾਅਦ ਮੈਂ ਮਸਾ ਸੀਗਾ ਮੁੰਡੇ ਦੀ ਗੱਲ ਕਰਦਾ ਹਾਂ ਜੀ ਤੁਹਾਡੇ ਮਸਾ ਸੀਗਾ ਤੇ ਫੋਨ ਤੇ ਗੱਲ ਹੋਈ ਸੀ ਕਿ ਸਾਤੇ ਵਿੱਚ ਉਹਨਾਂ ਦੀ ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ ਮੇਰੀ ਗੱਲ ਹੋਈ ਆ ਫੋਨ ਤੇ ਉਹਨਾਂ ਦੀ ਲੇਡੀ ਆਈ ਖੁਦ ਸਾਡੇ ਨਾਲ ਲੜਨ ਵਾਸਤੇ ਪਾਪਾ ਨੇ ਮੈਨੂੰ ਕਿਹਾ ਕਿ ਤੂੰ ਪਿੱਛੇ ਹੋ ਕਿ ਨਾ ਕੋਈ ਗੱਲ ਨਾ ਹੋਵੇ ਕਿ ਮੈਂ ਪ੍ਰੈਗਨੈਂਟ ਆ ਤੇ ਪਾਪਾ ਕਹਿੰਦੇ ਮੈਂ ਗੱਲ ਕਰਾਂ ਮੈਂ ਕਹਾ ਨਹੀਂ ਪਾਪਾ ਮੈਂ ਆਰਾਮ ਨਾਲ ਗੱਲ ਕਰ ਲੈਂਦੀ ਆ ਤੇ ਉਹ ਲੇਡੀ ਕਹਿੰਦੀ ਪਾਪਾ ਨੂੰ ਆ ਖੁਦ ਬੋਲੀ ਆ ਕਹਿੰਦੀ ਤੂੰ ਕੋ ਨੂੰ ਨਾ ਬੋਲਣ ਵਾਲਾ ਪਾਪਾ ਨੂੰ ਕਹਿੰਦੀ ਪਾਪਾ ਕਹਿੰਦੇ ਤੂੰ ਲੇਡੀ ਆ ਨਾ ਆਰਾਮ ਨਾਲ ਗੱਲ ਕਰ ਤੂੰ ਆਰਾਮ ਨਾਲ ਗੱਲ ਕਰ ਤੇ ਅੱਗੋ ਕਹਿੰਦੀ ਆ ਖਲੋ ਜਾ ਮੈਂ ਆਪਣੇ ਬੰਦੇ ਨੂੰ ਫੋਨ ਕਰਦੀ ਆ ਉਹਨੇ ਅੱਗੋ ਇੰਨੀ ਗੱਲ ਕਹੀ ਤੇ ਪਾਪਾ ਕਹਿੰਦੇ ਕਰ ਲੈ ਪਾਪਾ ਨੇ ਕਿਹਾ ਕਰ ਲੈ ਤੇ ਉਹਨੇ ਸਿੱਧੀ ਹੀ ਪਾਪਾ ਨੂੰ ਪਾਪਾ ਬਜ਼ੁਰਗਾਂ ਉਹਨਾਂ ਨੂੰ ਸਿੱਧੀ ਇੰਨੀ ਗੰਦੀ ਗਾਲ ਕੱਢ ਕੇ ਉਹਨਾਂ ਨੂੰ ਕਹਿੰਦਾ ਵਾ ਕਿ ਖੜ ਜਾ ਮੈਂ ਆਉਣਾ ਆ ਇੱਥੇ ਮੁੰਡੇ ਲੈ ਕੇ ਸਾਡੇ ਵੱਲੋਂ ਫਾਇਦੇ ਕਿਤੇ ਸੀ ਹਾਂਜੀ ਫਾਇਦੇ ਕੋਈ ਨਹੀਂ ਸਾਡੇ ਵੱਲੋਂ ਨਹੀਂ ਚਲਾਈ ਗਈ ਉਹਨਾਂ ਵੱਲੋਂ ਹੀ ਚਲਾਈਆਂ ਗਈਆਂ ਅਸੀਂ ਤਾਂ ਆਪਣਾ ਬਚਾਅ ਕੀਤਾ ਦਰਵਾਜ਼ੇ ਬੰਦ ਕਰਕੇ ਕੋਠੇ ਵੇਖੋ ਫਾਇਦੇ ਤੁਹਾਡੇ ਵੱਲੋਂ ਕਿਤੇ ਕੋਈ ਉਹਨਾਂ ਦੀ ਵੀ ਨਹੀਂ ਸੀ ਬੋਲੀ ਕਿੰਨਾ ਦੇ ਥੋੜਾ ਉਹ ਤੁਹਾਡੀ ਵੀ ਬਣੀ ਦੀ ਜਦੋਂ ਜਦੋਂ ਹਾਂਜੀ ਜਦੋਂ ਜਦੋਂ ਉਹਨਾਂ ਨੇ ਸਾਡੇ ਤੇ ਕੀਤਾ ਵਾ ਸੈਲਫ ਡਿਫੈਂਸ ਲਈ ਫਿਰ ਥੋੜਾ ਬੋਤਾ ਤਾਂ ਕੰਨਾ ਹੀ ਪੈਣਾ ਸੀ ਮੇਰਾ ਬੱਚਾ ਸੀਗਾ ਉਹ ਆਪਣੇ ਪਾਪਾ ਨੂੰ ਵਿਚਾਰ ਰਿਹਾ ਦਾਦਾ ਪਾਪਾ ਨੂੰ ਵਿਚਾਰ ਰਿਹਾ ਅਸੀਂ ਤਾਂ ਫਿਰ ਕੰਨਾ ਜੀ ਸੈਲਫ ਡਿਫੈਂਸ ਲਈ ਕਾਦੇ ਵਾਸਤੇ ਹੁੰਦੇ ਫਿਰ ਠੀਕ ਆ ਜੇ ਜੇ ਮੰਨੋ ਜੇ ਮੰਨੋ ਥੋੜੀ ਬੋਤੀ ਜੇ ਆਈ ਵੀ ਆ ਇਹ ਸਰ ਨੇੜੇ ਬੌੜ ਰੱਥੇ ਇਹ ਸਾਨੂੰ ਫੋਨ ਆਇਆ ਪੀਤਾ ਝਗੜਾ ਹੋ ਰਿਹਾ ਇੱਥੇ ਤੇ ਗੋਲੇ ਗਿਣਾ ਚੱਲੀਆਂ ਇਹ ਕਿ ਖ਼ዋਸ ਹਨ ਬਹੁਤ ਬੇਦੀ ਵਾਸੀ ਗੁਰਨਾਨਕ ਨਗਰ ਪੁੱਲ ਰੋਡ ਤੇ ਇਹਨਾਂ ਆਪਸੀ ਬੱਚਿਆਂ ਚ ਝਗੜਾ ਹੋਇਆ ਵਾ ਤੇ ਮੌਕੇ ਤੇ ਪਹੁੰਚਿਆ ਕੋਈ ਫਾਇਰ ਬ੍ਰਾ ਚੱਲੇ ਵੈਰੀਫਾਈਟੇਸ਼ਨ ਕਿਹੜੀ ਜਗ੍ਹਾ ਤੇ ਹੋਇਆ ਗੁਰਨਾਨਕ ਨਗਰ ਪੁੱਲ ਰੋਡ ਪੁੱਲ ਰੋਡ ਤੇ ਲੱਗਦਾ ਲੱਗਦਾ ਕਿ ਇੱਥੇ ਫਾਇਰ ਹੋਇਆ ਲਾਈਨ ਤੋਂ ਹਾਂ ਵੇ ਚੈੱਕ ਕਰ ਰਹੇ ਛੋਟ ਕਿੰਨੇ ਸਾਲ ਦੇ ਨੇ 6 ਪੁੱਲ ਬਰਾਮਦਾ ਪੁੱਲ ਬਰਾਮਦਾ ਉਹ ਨਹੀਂ ਇਹ ਦੇ ਮੇਰੇ ਪਾਰਟੀ ਤੋਂ ਰਿਪੋਰਟ ਆਏਗਾ ਨਹੀਂ ਜੀ ਦੇਮ ਤਫतीश ਕਰਨੀ ਕੀ ਕਰ ਰਹੇ ਹੋ ਜੋ ਪੰਨੇ ਕਾਨੂੰਨ ਦਾ ਪਰਿਵਾਰ ਜਿਨ੍ਹਾਂ ਨੇ ਫਾਇਲ ਕੀਤੇ ਨੇ ਅਰੇ ਵੈਰੀਫਾਈ ਨੇ ਪਾਜੀ ਕਰਨਾ ਹੈ ਜੀ